ਉਹ ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਤੇ। ਚਾਰ ਦਿਨ ਦੀ ਬਹੁਤ ਵੱਡੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਅੱਠ ਅੱਠ ਸੌ ਵਾਲੇ ਰੈਡੀਮੇਡ ਪਲਾਜੋ ਸੂਟ ਸੌ ਸੌ ਰੁਪਏ ਚ ਲੈ ਜਾਓ, ਦੁਪੱਟੇ ਨਾਲ ਦਵਾਂਗੇ। ਸੂਟਾਂ ਦੇ ਰੰਗ ਵੀ ਚੈੱਕ ਕਰ ਲਓ। ਬਾਜ਼ਾਰ 'ਚ ਛੇ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਦੁਪੱਟੇ ਨਾਲ ਸੂਟ ਲੈ ਜਾਓ ਦੋ ਸੌ ਰੁਪਏ 'ਚ। ਬਾਜ਼ਾਰਾਂ 'ਚ ਜਾ ਕੇ ਜਿਹੜੇ ਤੁਸੀਂ ਲੈਂਦੇ ਹੋ ਅੱਠ ਅੱਠ ਸੌ ਰੁਪਏ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਪੀਸ, ਇਹ ਕਰਤਾ ਸਿਰਫ ਢਾਈ ਸੌ ਰੁਪਏ 'ਚ, ਲੈ ਜਾਓ ਢਾਈ ਸੌ ਰੁਪਏ 'ਚ। ਦੇਖੋ ਜੀ, ਜਿਹੜੀਆਂ ਬਾਜ਼ਾਰਾਂ 'ਚ ਜਾ ਕੇ ਤੁਸੀਂ ਬੈੱਡ ਸ਼ੀਟਾਂ ਲੈਂਦੇ ਹੋ ਅੱਠ ਅੱਠ ਸੌ, ਨੌ ਨੌ ਸੌ ਰੁਪਏ ਦੇ ਵਿੱਚ, ਡਬਲ ਬੈੱਡ ਸ਼ੀਟ ਲੈ ਜਾਓ ਸਿਰਫ ਢਾਈ ਸੌ ਰੁਪਏ 'ਚ। ਬਾਜ਼ਾਰਾਂ 'ਚ ਜਾਂਦੇ ਹੋ, ਕੁੜਤਾ ਪਜਾਮਾ ਮਿਲਦਾ ਛੇ ਸੌ ਰੁਪਏ ਦਾ ਇੱਕ, ਸਾਡੇ ਕੋਲ ਆ ਜਾਓ, ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਆ ਵੀ ਚੈੱਕ ਕਰ ਲਓ ਜੀ, ਗੀਜ਼ਾ ਕਾਟਨ ਦਾ ਕੱਪੜਾ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਰੁਪਏ ਦਾ ਇੱਕ ਮਿਲਦਾ, ਸਾਡੇ ਕੋਲ ਆ ਜਾਓ, ਪੰਦਰਾਂ ਸੌ ਵਾਲਾ ਲੈ ਜਾਓ ਸੱਤ ਸੌ ਰੁਪਏ ਦਾ, ਸੱਤ ਸੌ ਵਾਲੇ ਦੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ।
ਬਾਜ਼ਾਰ 'ਚ ਸੱਤ ਸੌ ਦਾ ਇੱਕ, ਇੱਥੇ ਮਿਲਨੇ ਸੱਤ ਸੌ ਰੁਪਏ ਦੇ ਦੋ।
ਆ ਦੇਖੋ ਚਿਕਨ ਦਾ ਕੰਮ, ਡੋਰੀਆ ਦੁਪੱਟਾ, ਸਾਢੇ ਸੋਲਾਂ ਸੌ ਰੁਪਏ ਦਾ ਸੂਟ ਬਾਜ਼ਾਰ 'ਚ, ਪਰ ਅਸੀਂ ਦਵਾਂਗੇ ਪੰਦਰਾਂ ਸੌ ਦੇ ਦੋ।
ਜਿਹੜੇ ਪੰਜ ਪੰਜ ਹਜ਼ਾਰ ਦੇ, ਅੱਠ ਅੱਠ ਹਜ਼ਾਰ ਦੇ ਸੂਟ ਹੈ, ਉਹ ਵੀ ਕਰਤੇ ਪੱਚੀ ਪੱਚੀ ਸੌ ਦੇ।
ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਤੇ। ਚਾਰ ਦਿਨ ਦੀ ਬਹੁਤ ਵੱਡੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਅੱਠ ਅੱਠ ਸੌ ਵਾਲੇ ਰੈਡੀਮੇਡ ਪਲਾਜੋ ਸੂਟ ਸੌ ਸੌ ਰੁਪਏ ਚ ਲੈ ਜਾਓ, ਸੌ ਰੁਪਏ ਚ ਰੈਡੀਮੇਡ ਪਲਾਜੋ ਸੂਟ ਜੀ।
ਚੈੱਕ ਕਰੋ ਪਲਾਜੋ ਸੂਟ, ਚੈੱਕ ਕਰੋ, ਆ ਚੈੱਕ ਕਰੋ ਸੀਤਾ ਸਤਾਇਆ। ਓਏ ਪੰਜ ਪੰਜ ਸੌ ਰੁਪਿਆ ਸਮਾਈ ਐ, ਸੌ ਰੁਪਏ ਦਾ ਸੀਤਾ ਸਤਾਇਆ ਪਲਾਜੋ ਸੂਟ, ਪ੍ਰਿੰਟਡ ਕਾਟਨ ਦਾ ਸੂਟ, ਉਹ ਸੀਤਾ ਸਤਾਇਆ ਸੂਟ, ਉਹ ਕੀ ਰੇਟ ਹੈ?
ਦੇਖ
ਦੋ ਸੌ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਏ ਚ ਲੈ ਜਾਓ।
ਦੇਖੋ ਜੀ, ਬਾਜ਼ਾਰਾਂ 'ਚ ਜਾ ਕੇ ਜਿਹੜੇ ਤੁਸੀਂ ਲੈਂਦੇ ਹੋ ਅੱਠ ਅੱਠ ਸੌ ਰੁਪਏ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਪੀਸ, ਇਹ ਕਰਤਾ ਸਿਰਫ ਢਾਈ ਸੌ ਰੁਪਏ 'ਚ, ਲੈ ਜਾਓ ਢਾਈ ਸੌ ਰੁਪਏ 'ਚ। ਦੁਪੱਟੇ ਨਾਲ ਦਵਾਂਗੇ। ਸੂਟਾਂ ਦੇ ਰੰਗ ਵੀ ਚੈੱਕ ਕਰ ਲਓ। ਬਾਜ਼ਾਰ 'ਚ ਛੇ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਦੁਪੱਟੇ ਨਾਲ ਸੂਟ ਲੈ ਜਾਓ ਦੋ ਸੌ ਰੁਪਏ 'ਚ। ਦੇਖੋ ਜੀ, ਜਿਹੜੀਆਂ ਬਾਜ਼ਾਰਾਂ 'ਚ ਜਾ ਕੇ ਤੁਸੀਂ ਬੈੱਡ ਸ਼ੀਟਾਂ ਲੈਂਦੇ ਹੋ ਅੱਠ ਅੱਠ ਸੌ, ਨੌ ਨੌ ਸੌ ਰੁਪਏ ਦੇ ਵਿੱਚ, ਡਬਲ ਬੈੱਡ ਸ਼ੀਟ ਲੈ ਜਾਓ ਸਿਰਫ ਢਾਈ ਸੌ ਰੁਪਏ 'ਚ, ਢਾਈ ਸੌ ਰੁਪਏ 'ਚ ਲੈ ਜਾਓ ਜੀ, ਢਾਈ ਸੌ ਰੁਪਏ 'ਚ। ਬਾਜ਼ਾਰ 'ਚ ਛੇ ਸੱਤ ਸੌ ਰੁਪਏ ਦਾ ਇੱਕ ਸੂਟ, ਇੱਥੇ ਅਸੀਂ ਦੇਣੇ ਆ ਪੰਜ ਸੌ ਦੇ ਦੋ। ਦੁਪੱਟੇ ਵੀ ਦੇਖੋ, ਢਾਈ ਸੌ ਰੁਪਏ ਦਾ ਸੂਟ ਕਰਤਾ ਸਿਰਫ ਢਾਈ ਸੌ ਰੁਪਏ ਦਾ।
ਹੁਣ ਸੁਨਹਿਰੀ ਮੌਕਾ ਘਰ ਬੈਠੇ ਪੈਸੇ ਬਣਾਉਣ ਦਾ, ਆਪਣੇ ਜਵਾਕ ਚੰਗੇ ਸਕੂਲ ਪਾਉਣ ਦਾ। ਘਰ ਬੈਠੇ ਆ ਕੱਪੜਾ ਲੈ ਜਾਓ, ਢਾਈ ਸੌ ਦਾ ਸੂਟ ਲੈ ਕੇ ਤਿੰਨ ਸੌ ਦਾ ਵੇਚ ਦੋ, ਗਰੰਟੀ ਲੈ ਕੇ ਦਿੰਨੇ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਮਹੀਨਾ ਘਰ ਬੈਠੇ ਬਣਾਓਗੇ।
ਦੇਖੋ ਚਾਰੇ ਪਾਸੇ ਦੇਖ ਲਓ ਕਿੰਨਾ ਠਾਠਾ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਗਏ ਆ। ਕੋਈ ਕਹਿੰਦਾ ਸੌ ਰੁਪਏ ਦਾ ਸੂਟ ਲੈਣਾ, ਕੋਈ ਕਹਿੰਦਾ ਪੰਜ ਸੌ ਦਾ ਸੂਟ ਲੈਣਾ, ਕੋਈ ਕਹਿੰਦੇ ਵੀ ਸਾਨੂੰ ਦੋ ਸੌ ਦਾ ਕੁੜਤਾ ਪਜਾਮਾ ਦੇ ਦਿਓ, ਕੋਈ ਕਹਿੰਦੇ ਸਾਨੂੰ ਸੱਤ ਸੌ ਦੇ ਦੋ ਕੁੜਤੇ ਪਜਾਮੇ ਦੇ ਦਿਓ। ਕੋਈ ਸਕੂਟਰ ਤੇ ਆ ਗਿਆ, ਕੋਈ ਬੱਸ 'ਚ ਆ ਗਿਆ, ਕੋਈ ਗੱਡੀ 'ਚ ਆ ਗਿਆ। ਆ ਤੁਸੀਂ ਚਾਰੇ ਪਾਸੇ ਦੇਖ ਲਓ, ਠਾਠਾ ਮਾਰਦਾ ਇਕੱਠ ਆ, ਠਾਠਾ ਮਾਰਦਾ ਇਕੱਠ। ਇੱਥੇ ਲੱਭਦਾ ਨਹੀਂ ਕੋਈ, ਕਿਉਂਕਿ ਲੋਕਾਂ ਨੂੰ ਪਤਾ ਉਹ ਪਿਆਰ ਕਰਦੇ ਆ Matu Shree Dastar ਨੂੰ। ਕਾਦੀਆਂ ਦੇ ਵਿੱਚ ਮੇਲੇ ਲੱਗ ਗਏ ਆ। ਜੇ ਮੇਲੇ ਲੱਗ ਗਏ ਤਾਂ ਤੁਸੀਂ ਕੀ ਕਰਦੇ ਹੋ ਘਰ ਬੈਠੇ? ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਨੇ ਆ। ਬਾਜ਼ਾਰਾਂ 'ਚ ਜਾਂਦੇ ਹੋ, ਕੁੜਤਾ ਪਜਾਮਾ ਮਿਲਦਾ ਛੇ ਸੌ ਰੁਪਏ ਦਾ ਇੱਕ, ਸਾਡੇ ਕੋਲ ਆ ਜਾਓ, ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਕਰਤਾ। ਗੀਜ਼ਾ ਕਾਟਨ ਦਾ ਕੱਪੜਾ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਰੁਪਏ ਦਾ ਇੱਕ ਮਿਲਦਾ, ਸਾਡੇ ਕੋਲ ਆ ਜਾਓ, ਪੰਦਰਾਂ ਸੌ ਵਾਲਾ ਲੈ ਜਾਓ ਸੱਤ ਸੌ ਰੁਪਏ ਦਾ, ਸੱਤ ਸੌ ਵਾਲੇ ਦੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ।
ਸੂਟ ਆ ਗਿਆ ਡਿਜੀਟਲ ਕਾਟਨ ਦਾ, ਸ਼ਹਿਰੀ ਟੇਸਟ ਲੈ ਕੇ ਆ ਗਏ ਆ। ਬਾਜ਼ਾਰ 'ਚ ਸੱਤ ਸੌ ਦਾ ਇੱਕ, ਇੱਥੇ ਮਿਲਨੇ ਸੱਤ ਸੌ ਰੁਪਏ ਦੇ ਦੋ।
ਆ ਦੇਖੋ ਜੀ, ਪੰਦਰਾਂ ਪੰਦਰਾਂ ਸੌ ਵਾਲੇ ਵੀ ਕਰਤੇ ਪੰਜ ਪੰਜ ਸੌ ਚ। ਪੰਜ ਸੌ ਰੁਪਏ ਦਾ ਸੂਟ ਦੇਣਾ, ਬਾਜ਼ਾਰ 'ਚ ਪੰਦਰਾਂ ਸੌ ਰੁਪਏ ਤੋਂ ਘੱਟ ਕਹਿੰਦਾ ਕੋਈ ਨਹੀਂ। ਆ ਵੀ ਸਾਨੂੰ ਪੰਜ ਸੌ ਦੇ ਵਿੱਚ ਦੇ ਦੇਣਾ ਆਪਾਂ। ਫਰੰਟ ਚੈੱਕ ਕਰ ਲਓ, ਘੇਰਿਆਂ ਦੇ ਕੰਮ ਚੈੱਕ ਕਰ ਲਓ, ਕਢਾਈਆਂ ਦੇਖ ਲਓ, ਦੁਪੱਟੇ ਵੀ ਖੁੱਲੇ ਡੁੱਲੇ ਦੇਖ ਲਓ। ਪੰਦਰਾਂ ਸੌ ਦੇ ਦੋ ਸੂਟ ਦੇਣੇ ਆ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ ਮਿਲਦਾ, ਸਾਢੇ ਸੱਤ ਸੌ ਦਾ ਸੂਟ ਸਿਰਫ।
ਜਾਮ ਕਾਟਨ ਦਾ ਡਿਜ਼ਾਈਨ, ਰੇਟ ਬਾਜ਼ਾਰ 'ਚ ਪੱਚੀ ਸੌ, ਇੱਥੇ ਹਜ਼ਾਰ ਰੁਪਏ ਦਾ ਸੂਟ ਜੀ, ਹਜ਼ਾਰ ਦਾ।
ਪੱਚੀ ਸੌ ਨਹੀਂ, ਕੋਈ ਬਾਈ ਸੌ ਨਹੀਂ, ਲੈ ਜਾਓ ਸਿਰਫ ਇੱਕ ਹਜ਼ਾਰ ਚ। ਇੱਕ ਹਜ਼ਾਰ ਰੁਪਏ ਚ ਸੂਟ ਲੈ ਜਾਓ ਜੀ ਇੱਕ ਹਜ਼ਾਰ ਚ। ਜਿਹਨੇ ਲੈਣਾ ਦੇਣ ਲੈਣ ਲਈ ਕੱਪੜਾ, ਦਾਜ ਬੇੜ ਦਾ ਕੱਪੜਾ ਲੈਣਾ ਤੇ ਆ ਜਾਓ ਸਾਡੇ ਕੋਲ। ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ ਚ ਦੇ ਕੇ ਭੇਜਾਂਗੇ। ਇਹ ਫੋਟੋ ਵਾਲੇ ਪੀਸ ਆ, ਮਾਡਰਨ ਵਾਲੇ ਪੀਸ, ਇਹ ਕੋਈ ਲਲੀ ਸ਼ਲੀ ਬ੍ਰਾਂਡ ਨਹੀਂ ਦੇ ਰਹੇ, ਬ੍ਰਾਂਡਡ ਕੱਪੜੇ ਦੇ ਰਹੇ ਆ। ਚਾਹੇ ਕੁੜੀਆਂ ਚਿੜੀਆਂ ਲਈ ਪਾਉਣੇ ਆ, ਚਾਹੇ ਆਂਟੀਆਂ ਨੇ ਪਾਉਣੇ ਆ, ਚਾਹੇ ਦਾਦੀਆਂ ਨਾਨੀਆਂ ਬਜ਼ੁਰਗਾਂ ਨੇ ਪਾਉਣੇ ਆ, ਸਾਰਿਆਂ ਲਈ ਦੇਖੋ ਟੌਪ ਟੌਪ ਦੀਆਂ ਚੀਜ਼ਾਂ। ਸਾਡੇ ਕੋਲ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਦੋ ਸੌ, ਤਿੰਨ ਸੌ, ਪੰਜ ਸੌ ਦਾ ਹੈਗਾ ਹੀ ਆ। ਤੁਸੀਂ ਲੈਣਾ ਪੰਦਰਾਂ ਪੰਦਰਾਂ ਸੌ ਵਾਲੇ ਸੂਟ, ਤੁਸੀਂ ਲੈਣੇ ਤਿੰਨ ਤਿੰਨ ਹਜ਼ਾਰ ਵਾਲੇ। ਤੁਸੀਂ ਜਿਹੜੇ ਬਾਜ਼ਾਰ 'ਚ ਮਿਲਦਾ ਪੰਜ ਹਜ਼ਾਰ ਦਾ, ਅਸੀਂ ਦੇਣਾ ਪੰਜ ਹਜ਼ਾਰ ਵਾਲਾ ਸੂਟ ਦੋ ਦੋ ਹਜ਼ਾਰ ਰੁਪਏ 'ਚ। ਜੇ ਤੁਸੀਂ ਫਾਇਦੇ ਲੈਣੇ ਆ, ਚਾਰ ਦਿਨ ਆ ਜਾਓ ਜੀ। ਆਉਣਾ ਤੁਸੀਂ ਕਾਦੀਆਂ 'ਚ ਆ, Matu Shree Dastar ਦੇ ਸਟੋਰ ਤੇ। ਉਹ ਨੌ ਜੂਨ ਤੱਕ ਫਾਇਦੇ ਹੋਣੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਤੁਹਾਡੇ ਕੋਲ ਐਦਾਂ ਦੇ ਗਹਿਣੇ ਵਰਗੇ ਸੂਟ ਲੈ ਜਾਓ ਅੱਧੇ ਰੇਟਾਂ 'ਚ, ਅੱਧੇ ਰੇਟਾਂ 'ਚ।
ਆ ਚੱਕੋ ਜੀ ਸੂਟ ਬੁਟੀਕ ਪਹੁੰਚਿਆ ਦੇ ਕੰਮ, ਬਾਵਾ ਦੇ ਕੰਮ ਤੇ ਦੁਪੱਟੇ ਬੇਕਮਾਲ, ਬਾ ਕਮਾਲ ਦੁਪੱਟੇ ਜੀ, ਬਾ ਕਮਾਲ ਦੁਪੱਟੇ।
ਬਾਜ਼ਾਰ 'ਚ ਪੰਤਾਲੀ ਸੌ ਰੁਪਏ ਦਾ ਸੂਟ ਆ ਤੇ ਅਸੀਂ ਦੇ ਦੇਣਾ ਦੋ ਹਜ਼ਾਰ ਰੁਪਏ ਦਾ। ਆ ਵੀ ਚੈੱਕ ਕਰ ਲਓ ਕਿੰਨਾ ਸੋਹਣਾ ਕੰਮ, ਰੰਗ ਵੀ ਸੋਹਣਾ, ਉੱਤੇ ਦੇਖੋ ਕੰਮ ਕਿੰਨਾ ਸੋਹਣਾ ਕੀਤਾ। ਐਦਾਂ ਦੀਆਂ ਚੀਜ਼ਾਂ ਸਾਨੂੰ ਅਸੀਂ ਦੇ ਦੇਣੀਆਂ ਦੋ ਦੋ ਹਜ਼ਾਰ ਰੁਪਏ 'ਚ, ਬਾਈ ਬਾਈ ਸੌ ਦੇ ਵਿੱਚ। ਸੋ ਛੇਤੀ ਆ ਜਾਓ। ਆ ਵੀ ਬਾਈ ਜੀ ਦੋ ਪੀਸ ਦਿਖਾ ਦਿਓ।
ਲਓ ਜੀ, ਆ ਗਿਆ ਸ਼ਹਿਰੀ ਟੇਸਟ, ਰਾਇਲ ਕਲਾਸ ਟੇਸਟ। ਕਹਿੰਦੇ ਆ ਚੱਕੋ ਡਿਜ਼ਾਈਨ ਲੈ ਆਂਦੇ ਨਵੇਂ ਤੋਂ ਨਵੇਂ, ਇੱਕ ਤੋਂ ਇੱਕ ਡਿਜ਼ਾਈਨ, ਰੇਟ ਜਮਾ ਤੇ।
ਸਾਡੇ ਕੋਲੇ ਰਾਇਲ ਕਲਾਸ ਚੀਜ਼ਾਂ ਵੀ ਹੈ, ਸਾਡੇ ਕੋਲੇ ਏ ਕਲਾਸ ਚੀਜ਼ਾਂ ਵੀ ਹੈ। ਇਹ ਆਮ ਬਾਜ਼ਾਰ ਜਾਂ ਕਿਸੇ ਦੁਕਾਨ ਤੇ ਨਹੀਂ ਮਿਲਣੀਆਂ। ਚੈੱਕ ਕਰੀ ਚੱਲੋ, ਕਾਟਨ ਦੇ ਬੇਸ, ਦੁਪੱਟੇ ਬੇਮਿਸਾਲ, ਰੰਗ ਇੱਕ ਤੋਂ ਇੱਕ, ਚੜ੍ਹਦੀਆਂ ਚੀਜ਼ਾਂ, ਨਵੀਆਂ ਚੀਜ਼ਾਂ ਕਿਤੇ ਹੋਰ ਨਹੀਂ ਮਿਲਣੀਆਂ। Qadian ਬੁੱਟਰ ਰੋਡ ਤੇ ਮਿਲਣੀਆਂ। ਪੂਰੇ ਪੰਜਾਬ ਦੀ ਸਭ ਤੋਂ ਵੱਡੀ ਚਾਰ ਦਿਨਾਂ ਦੀ ਸੇਲ, ਸਿਰਫ ਚਾਰ ਦਿਨ ਇਹ ਰੇਟ ਮਿਲਣੇ ਆ। ਉਸ ਤੋਂ ਬਾਅਦ ਇਹੋ ਜਿਹੇ ਰੇਟ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਨਹੀਂ।
ਸੋ ਜਲਦੀ ਜਲਦੀ ਆ ਜਾਓ, ਵੱਡੇ ਫਾਇਦੇ ਹੋ ਜਾਣੇ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਤੁਸੀਂ ਦਾਜਬਰੀ ਲਈ ਕੱਪੜਾ ਲੈਣਾ, ਚਾਹੇ ਤੁਸੀਂ ਵੇਚਣ ਲਈ ਕੱਪੜਾ ਲੈਣਾ, ਬਹੁਤ ਸਾਰਾ ਫਾਇਦਾ ਹੋ ਰਿਹਾ। ਲੋਕ ਦੂਰੋਂ ਦੂਰੋਂ ਆ ਗਏ ਆ, ਤੁਸੀਂ ਵੀ ਘਰਾਂ 'ਚ ਨਾ ਬੈਠੇ ਰਹੋ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੌਂ ਜੂਨ ਤੱਕ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.